ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਲਈ ਲੈ ਕੇ ਆ ਚੁੱਕਾ ਹਾਂ ਹਫ਼ਤਾਵਾਰੀ ਛੁੱਟੀਆਂ ਦਾ ਕੰਮ, ਜਮਾਤ ਪ੍ਰੀ ਪ੍ਰਾਇਮਰੀ ਤੋਂ ਪੰਜਵੀਂ ਤੱਕ। ਤਾਂ ਥੋੜ੍ਹੀ ਖੇਡ ਤੇ ਥੋੜ੍ਹੀ ਪੜ੍ਹਾਈ, ਨਾਲ ਸਿਹਤ ਨਾਲੇ ਸਿਖਲਾਈ। ਤਾਂ ਪਹਿਲੇ ਹਫ਼ਤੇ ਦੀ ਇਹ ਅੱਜ ਵੀਡੀਓ ਮੈਂ ਤੁਹਾਡੇ ਲਈ ਪਾ ਰਿਹਾ ਹਾਂ। ਇਸ ਦੇ ਵਿੱਚ ਸਾਰੇ ਇੰਪੋਰਟੈਂਟ ਜੋ ਕੁਐਸਚਨਸ ਹਨ ਉਹ ਮੈਂਨੇ ਕਰਾਏ ਹਨ ਅਤੇ ਨਾਲ ਹੀ ਤੁਹਾਨੂੰ ਇਹ ਸਮਝਾਵਾਂਗਾ ਵੀ। ਤਾਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਅਤੇ ਇਸ ਵੀਡੀਓ ਨੂੰ ਕਰ ਦਿਓ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਸਭ ਤੋਂ ਪਹਿਲਾਂ ਹੈ ਅਧਿਆਪਕ ਸਾਹਿਬਾਨ ਲਈ ਸੁਝਾਅ। ਤਾਂ ਇਹ ਤੁਹਾਡੇ ਜ਼ਿਆਦਾ ਇੰਪੋਰਟੈਂਟ ਨੇ, ਇਹ ਤੁਹਾਡੇ ਲਈ ਇੱਥੇ ਦਿੱਤੇ ਹੋਏ ਹਨ ਇਹ। ਹੁਣ ਮਾਤਾ ਪਿਤਾ ਸਾਹਿਬਾਨ ਲਈ ਸੁਝਾਅ, ਇਹ ਜ਼ਰੂਰ ਇੱਕ ਵਾਰ ਸੁਣ ਲਓ। ਤਾਂ ਚਲੋ, ਗਰਮੀ ਦੇ ਮੌਸਮ ਕਾਰਨ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਗਈਆਂ ਹਨ। ਬੱਚਿਆਂ ਲਈ ਛੁੱਟੀਆਂ ਦਾ ਕੰਮ ਆਪ ਜੀ ਨਾਲ WhatsApp group ਰਾਹੀਂ ਸਾਂਝਾ ਕੀਤਾ ਜਾ ਰਿਹਾ ਹੈ। ਮਾਤਾ ਪਿਤਾ ਬੱਚਿਆਂ ਨੂੰ ਦਿੱਤੀ ਹੋਈ ਗਤੀਵਿਧੀ ਨੂੰ ਮਿਲ ਕੇ ਕਰਨ ਅਤੇ ਪਿੱਛੇ ਦਿੱਤੀਆਂ ਅਭਿਆਸ ਸ਼ੀਟਾਂ ਨੂੰ ਕਾਪੀ ਵਿੱਚ ਹੱਲ ਕਰਨ ਲਈ ਪ੍ਰੇਰਿਤ ਕਰਨ। ਤਾਂ ਹੁਣ ਮਾਤਾ ਪਿਤਾ ਸਾਹਿਬਾਨ ਲਈ ਧਿਆਨਯੋਗ ਨੁਕਤੇ। ਖਾਣ ਪੀਣ ਦਾ ਧਿਆਨ ਰੱਖਦੇ ਹੋਏ ਹਰੀਆਂ ਸਬਜ਼ੀਆਂ, ਨਿੰਬੂ ਪਾਣੀ, ਲੱਸੀ ਦਾ ਸੇਵਨ ਕਰਨ ਲਈ ਕਿਹਾ ਜਾਵੇ। ਬੱਚਿਆਂ ਨੂੰ ਵੱਧ ਤੋਂ ਵੱਧ ਪਾਣੀ ਦਾ ਸੇਵਨ ਕਰਨ ਲਈ ਕਿਹਾ ਜਾਵੇ। ਬੱਚਿਆਂ ਨੂੰ 12 ਵਜੇ ਤੋਂ 4 ਵਜੇ ਦੇ ਸਮੇਂ ਵਿਚਕਾਰ ਬਾਹਰ ਧੁੱਪ 'ਤੇ ਨਾ ਜਾਣ ਦਿਓ। ਬੱਚਿਆਂ ਨੂੰ ਘਰ ਤੋਂ ਬਾਹਰ ਨਿਕਲਦੇ ਸਮੇਂ ਸਿਰ 'ਤੇ ਕੱਪੜਾ ਰੱਖਣਾ ਜਾਂ ਛਤਰੀ ਦੀ ਵਰਤੋਂ ਕਰਨ ਲਈ ਕਹੋ। ਬੱਚਿਆਂ ਨੂੰ ਸਿਰਫ ਸਵੇਰ ਅਤੇ ਸ਼ਾਮ ਵੇਲੇ ਹੀ ਬਾਹਰ ਖੇਡਣ ਜਾਣ ਦਿਓ। ਘਰ ਤੋਂ ਬਾਹਰ ਭੇਜਣ ਵੇਲੇ ਬੱਚਿਆਂ ਨੂੰ ਪਾਣੀ ਦੀ ਬੋਤਲ ਨਾਲ ਦਿਓ। ਤਾਂ ਗਤੀਵਿਧੀਆਂ ਪ੍ਰੀ ਪ੍ਰਾਇਮਰੀ ਤੋਂ ਪਹਿਲੀ, ਹੁਣ ਇਹਨਾਂ ਦੀ ਗਤੀਵਿਧੀਆਂ ਹਨ, ਕੀ ਕੀ ਹਨ? ਸਭ ਤੋਂ ਪਹਿਲਾਂ ਹੈ ਟੈਪ ਕਲੈਪ। ਤਾਂ ਸਮੱਗਰੀ ਗਿਲਾਸ ਜਾਂ ਹੋਰ ਵਸਤੂਆਂ। ਤਾਂ ਵਿਧੀ ਕੀ ਹੋਵੇਗੀ? ਜ਼ਮੀਨ 'ਤੇ ਚਾਰ ਖਾਨੇ ਬਣਾਓ, ਬੱਚੇ ਨੂੰ ਕੋਲ ਬਿਠਾਓ, ਕੁਝ ਖਾਨਿਆਂ ਦੇ ਵਿੱਚ ਗਲਾਸ ਰੱਖੋ। ਹੁਣ ਜਿਹਨਾਂ ਖਾਨਿਆਂ ਦੇ ਵਿੱਚ ਗਲਾਸ ਹੋਣਗੇ, ਉਹਨਾਂ ਦੇ ਵਿੱਚ ਬੱਚਾ ਤਾੜੀ ਮਾਰੇਗਾ, ਬਾਕੀ ਖਾਨਿਆਂ ਦੇ ਵਿੱਚ ਬੱਚਾ ਟੈਪ ਕਰੇਗਾ। ਇਸ ਤਰ੍ਹਾਂ ਗਲਾਸ ਦੇ ਖਾਨੇ ਬਦਲਦੇ ਰਹੋ। ਵੱਖਰਾ ਕੀ ਹੈ? ਫਲ ਅਤੇ ਸਬਜ਼ੀਆਂ। ਸਮੱਗਰੀ ਸਬਜ਼ੀਆਂ, ਫਲ। ਵਿਧੀ: ਇਸ ਗਤੀਵਿਧੀ ਨੂੰ ਕਰਨ ਲਈ ਦਿੱਤੇ ਗਏ ਲਿੰਕ 'ਤੇ ਕਲਿੱਕ ਕਰੋ। ਤਾਂ ਇਹ YouTube 'ਤੇ ਲਿੰਕ ਦਿੱਤਾ ਗਿਆ, ਇਸ ਤੋਂ ਜੇ ਤੁਸੀਂ ਕਲਿੱਕ ਕਰੋਗੇ ਤਾਂ ਇਹ ਸਿੱਧਾ ਸਿੱਧਾ ਤੁਹਾਨੂੰ ਉੱਥੇ ਹੀ ਲੈ ਜਾਵੇਗਾ। ਗੋਲ ਆਕਾਰ ਵਿੱਚ ਕਾਗਜ਼ ਦੇ ਛੋਟੇ ਛੋਟੇ ਗੋਲ ਟੁਕੜੇ ਲਗਾਓ। ਤਾਂ ਸਮੱਗਰੀ ਕੀ ਹੈ? ਕਾਗਜ਼, ਗੂੰਦ, ਰੰਗਦਾਰ ਕਾਗਜ਼। ਤਾਂ ਇਹ ਤੁਸੀਂ ਲਗਾ ਹੀ ਸਕਦੇ, ਕਾਗਜ਼ ਦੇ ਛੋਟੇ ਛੋਟੇ ਗੋਲ ਟੁਕੜੇ ਲਗਾਉਣੇ ਹਨ। ਅੱਗੇ ਚੱਲਦੇ ਹਾਂ। ਵਿਸ਼ਾਵਾਰ ਗਤੀਵਿਧੀਆਂ ਦੂਜੀ ਤੋਂ ਪੰਜਵੀਂ। ਤਾਂ ਗਤੀਵਿਧੀਆਂ ਖੁੱਲ੍ਹ ਜਾ ਸਿਮ ਸਿਮ। ਤਾਂ ਇਹ ਗਤੀਵਿਧੀ ਦਾ ਲਿੰਕ ਦਿੱਤੇ ਹੋਏ ਹਨ। 1 ਤੋਂ 9 ਤੱਕ ਤੁਕਬੰਦੀ, ਪਲੇਸ ਮੀ ਰਾਈਟ। ਮਾਤਾ ਪਿਤਾ ਬੱਚਿਆਂ ਨੂੰ ਉਪਰੋਕਤ ਦਿੱਤੀਆਂ ਵੀਡੀਓਜ਼ ਆਪਣੀ ਸੁਵਿਧਾ ਅਨੁਸਾਰ ਫੋਨ ਰਾਹੀਂ ਦਿਖਾਉਣ ਅਤੇ ਇਹ ਦੇਖਣ ਲਈ ਪ੍ਰੇਰਿਤ ਕਰਨਗੇ। ਹੋ ਸਕੇ ਤਾਂ ਆਪਣਾ ਕੰਮ ਅਧਿਆਪਕ ਨਾਲ ਸਾਂਝਾ ਕਰਨ ਲਈ ਪ੍ਰੇਰਿਤ ਕਰਨਗੇ।
ਹਫ਼ਤਾਵਾਰੀ ਛੁੱਟੀਆਂ ਦਾ ਕੰਮ, ਪੰਜਾਬੀ, ਖੁੱਲ੍ਹ ਜਾ ਸਿਮ ਸਿਮ। ਦਿੱਤੀ ਵੀਡੀਓ ਅਨੁਸਾਰ ਅੱਖਰਾਂ ਤੋਂ ਸ਼ਬਦ ਬਣਾਓ ਅਤੇ ਕਾਪੀ ਵਿੱਚ ਲਿਖੋ। ਸ਼ਬਦ ਤੋਂ ਵਾਕ ਬਣਾਓ ਅਤੇ ਕਾਪੀ ਵਿੱਚ ਲਿਖੋ। ਕਿਸੇ ਵੀ ਇੱਕ ਵਿਸ਼ੇ 'ਤੇ ਦੋ ਤਿੰਨ ਵਾਕ ਬਣਾਓ ਅਤੇ ਕਾਪੀ ਵਿੱਚ ਲਿਖੋ। ਤੇ ਜਿਵੇਂ ਹੁਣ ਆਹ ਦੇਖੋ, ਇਹ ਲਿਖੇ ਹੋਏ ਹਨ ਮੈਨੇ ਸਾਰੇ, ਇਸ ਦਾ ਆਨਸਰ ਕੀ ਦੇ ਦਿੱਤੀ ਹੈ, ਤੁਸੀਂ ਲਿਖ ਸਕਦੇ ਹੋ ਕਾਪੀ ਵਿੱਚ। ਸੱਸਾ, ਲੱਲਾ, ਵਾਵਾ, ਊੜਾ, ਐੜਾ। ਤਾਂ ਸੱਸੇ ਤੋਂ ਸਲੇਟ, ਮੇਰੇ ਕੋਲ ਇੱਕ ਸਲੇਟ ਹੈ। ਲੱਲੇ ਤੋਂ ਲਾਟੂ, ਬੱਚੇ ਲਾਟੂ ਨਾਲ ਖੇਡ ਰਹੇ ਹਨ। ਵਾਵੇ ਤੋਂ ਵਾਜਾ, ਰਮਨ ਕੋਲ ਇੱਕ ਵਾਜਾ ਹੈ। ਊੜੇ ਤੋਂ ਊਠ, ਊਠ ਰੇਗਿਸਤਾਨ ਦਾ ਜਹਾਜ਼ ਹੈ। ਐੜੇ ਤੋਂ ਅਨਾਰ, ਅਨਾਰ ਬਹੁਤ ਸੁਆਦੀ ਹੁੰਦਾ ਹੈ। ਅੱਗੇ ਰਾਰਾ ਰੇਡੀਓ, ਰੇਡੀਓ 'ਤੇ ਖਬਰਾਂ ਚੱਲ ਰਹੀਆਂ ਹਨ। ਊਠ, ਊਠ ਇੱਕ ਵੱਡਾ ਜਾਨਵਰ ਹੈ। ਇਸ ਨੂੰ ਰੇਗਿਸਤਾਨ ਦਾ ਜਹਾਜ਼ ਕਿਹਾ ਜਾਂਦਾ ਹੈ। ਇਸ ਨੂੰ ਸਵਾਰੀ ਕਰਨ ਅਤੇ ਭਾਰ ਢੋਣ ਦੇ ਕੰਮ ਲਿਆ ਜਾਂਦਾ ਹੈ। ਅੱਗੇ ਹੁਣ ਗਣਿਤ ਵਾਲੀ 1 ਤੋਂ 9 ਤੱਕ ਤੁਕਬੰਦੀ। ਗਣਿਤ ਦੇ ਅੰਕਾਂ 'ਤੇ ਕਾਗਜ਼ ਕੱਟ ਕੇ ਫਲੈਸ਼ ਕਾਰਡ ਤਿਆਰ ਕਰੋ। ਦਿੱਤੀ ਵੀਡੀਓ ਅਨੁਸਾਰ 1 ਤੋਂ 9 ਤੱਕ ਕਵਿਤਾ ਬੋਲੋ। ਫਲੈਸ਼ ਕਾਰਡ ਤੋਂ ਸੰਖਿਆ ਪੜ੍ਹੋ ਅਤੇ 1 ਤੋਂ 9 ਤੱਕ ਗਿਣਤੀ ਕਾਪੀ ਵਿੱਚ ਲਿਖੋ। ਜਿਨ੍ਹਾਂ ਬੱਚਿਆਂ ਨੂੰ ਗਿਣਤੀ 9 ਤੱਕ ਨਹੀਂ, 9 ਤੱਕ ਆਉਂਦੀ ਹੈ, ਉਹ ਸਿੱਧੀ ਪੁੱਠੀ ਗਿਣਤੀ ਤੱਕ ਲਿਖਣ। ਤਾਂ ਦੇਖੋ, ਹੁਣ ਇਹ ਜੋ ਹੈ ਤੁਹਾਨੂੰ ਪੋਇਮ ਉਹ ਪੜ੍ਹਨੀ ਹੈ ਬਸ, ਫਿਰ ਉਸ ਤੋਂ ਬਾਅਦ ਤੁਹਾਨੂੰ 1 ਤੋਂ 9 ਤੱਕ ਗਿਣਤੀ ਲਿਖ ਦੇਣੀ ਹੈ ਆਪਣੀ ਕਾਪੀ ਦੇ ਉੱਤੇ। ਇਹ ਈਜ਼ੀ ਹੈ। ਅੱਗੇ ਚੱਲਦੇ ਹਾਂ ਹੁਣ ਆਪਾਂ। ਇਸ ਦਾ ਹੀ 9 ਤੱਕ ਤੇ ਅੰਕਾਂ ਵਿੱਚ ਦੋ ਅੰਕਾਂ ਨਾਲ ਦੋ ਅੰਕੀ ਸੰਖਿਆਵਾਂ ਫਲੈਸ਼ ਕਾਰਡ ਨਾਲ ਬਣਾਓ ਅਤੇ ਕਾਪੀ ਵਿੱਚ ਲਿਖੋ। ਦੋ ਅੰਕੀ ਸੰਖਿਆਵਾਂ ਵਿੱਚ ਸਭ ਤੋਂ ਛੋਟੀ, ਸਭ ਤੋਂ ਵੱਡੀ ਇਹ ਕਾਪੀ ਵਿੱਚ ਲਿਖੋ। 9 ਤੱਕ ਦੇ ਅੰਕਾਂ ਵਿੱਚ ਤਿੰਨ ਅੰਕਾਂ ਨਾਲ ਤਿੰਨ ਅੰਕੀ ਸੰਖਿਆਵਾਂ ਫਲੈਸ਼ ਕਾਰਡ ਨਾਲ ਬਣਾਓ ਅਤੇ ਕਾਪੀ ਵਿੱਚ ਲਿਖੋ। ਤਿੰਨ ਅੰਕੀ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ, ਸਭ ਤੋਂ ਵੱਡੀ ਸੰਖਿਆ ਕਾਪੀ ਵਿੱਚ ਲਿਖੋ। ਤਾਂ ਦੇਖੋ, ਇਹ ਈਜ਼ੀ ਹੈ, ਤੁਸੀਂ ਬਸ 30 ਤੱਕ ਲਿਖ ਦੇਣਾ ਹੈ ਇਹਨਾਂ ਨੂੰ। ਤਾਂ ਉਂਝ ਤਿੰਨ ਅੰਕੀ ਤੱਕ ਲਿਖਣੇ ਹਨ। ਤਾਂ ਤਿੰਨ ਅੰਕੀ ਕਿਹੜੇ ਹੁੰਦੇ ਹਨ? ਜਿਵੇਂ 999 ਤੱਕ ਲਿਖ ਸਕਦੇ ਹੋ। ਓਕੇ, ਹੁਣ 9 ਤੱਕ ਹੀ ਲਿਖਣੇ ਹਨ, ਤੁਸੀਂ 9 ਤੱਕ ਲਿਖ ਦਿਓ, ਉਹੀ ਬਹੁਤ ਹੈ। ਤਾਂ ਅੱਗੇ ਚੱਲਦੇ ਹਾਂ ਹੁਣ ਆਪਾਂ ਹਫ਼ਤਾਵਾਰੀ ਛੁੱਟੀਆਂ ਦਾ ਕੰਮ। ਤਾਂ ਅੰਗਰੇਜ਼ੀ, ਪਲੇਸ ਮੀ ਰਾਈਟ। ਅੰਗਰੇਜ਼ੀ ਦੇ ਅੱਖਰਾਂ ਦੇ ਫਲੈਸ਼ ਕਾਰਡ ਤਿਆਰ ਕਰੋ। ਵੀਡੀਓ ਵਿੱਚ ਦਿਖਾਏ ਅਨੁਸਾਰ ਅੱਖਰਾਂ ਨੂੰ ਅਲਫਾਬੈਟ ਸੀਕੁਐਂਸ ਅਨੁਸਾਰ ਸਹੀ ਸਥਾਨ 'ਤੇ ਲਗਾਓ। ਜੇਕਰ ਤੁਸੀਂ ਸਹੀ ਕਰ ਪਾਉਂਦੇ ਹੋ ਤਾਂ ਇਹਨਾਂ ਲੈਟਰਸ ਨੂੰ ਆਪਣੀ ਕਾਪੀ ਵਿੱਚ ਲਿਖੋ। ਇਹਨਾਂ ਲੈਟਰਸ ਤੋਂ ਸ਼ੁਰੂ ਹੋਣ ਵਾਲੇ ਵਰਡਸ ਆਪਣੀ ਕਾਪੀਆਂ ਵਿੱਚ ਲੱਭੋ। ਇਹਨਾਂ ਸ਼ਬਦਾਂ ਨੂੰ ਪੜ੍ਹ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੁਣਾਓ। ਜਿਹੜੇ ਸ਼ਬਦ ਤੁਸੀਂ ਪੜ੍ਹ ਲੈਂਦੇ ਹੋ, ਉਹਨਾਂ ਨੂੰ ਬੋਲ ਕੇ ਆਪਣੀ ਨੋਟਬੁੱਕ 'ਤੇ ਲਿਖੋ। ਤਾਂ ਇਹ ਵੀ ਈਜ਼ੀ ਹੈ। ਅੱਗੇ ਪੰਜਾਬੀ ਗਣਿਤ, ਵਿਸ਼ਾਵਾਰ ਪ੍ਰੋਜੈਕਟ ਵਰਕ। ਆਪਣੇ ਪਰਿਵਾਰਕ ਮੈਂਬਰਾਂ ਦੀ ਸਹਾਇਤਾ ਨਾਲ ਇੱਕ ਪੌਦਾ ਲਗਾਓ ਅਤੇ ਉਸ ਵਿੱਚ ਆ ਰਹੀਆਂ ਤਬਦੀਲੀਆਂ ਨੋਟ ਕਰੋ। ਤਬਦੀਲੀਆਂ ਸੰਬੰਧੀ ਜਾਣਕਾਰੀ ਵਰਕਸ਼ੀਟ ਵਿੱਚ ਦਿੱਤੀ ਸਾਰਣੀ ਵਿੱਚ ਭਰੋ। ਵਿਸ਼ਾਵਾਰ ਪ੍ਰੋਜੈਕਟ ਵਰਕ। ਵਰਕਸ਼ੀਟ ਵਿੱਚ ਦਿੱਤੇ ਅਨੁਸਾਰ ਆਪਣੇ ਰਸੋਈ ਘਰ ਵਿੱਚ ਪਏ ਸਮਾਨ ਦੀ ਸੂਚੀ ਬਣਾਓ ਅਤੇ ਉਹਨਾਂ ਦੀ ਤਸਵੀਰ ਬਣਾਓ। ਤਾਂ ਦੇਖੋ, ਪੌਦਾ ਲਗਾਉਣਾ ਹੈ ਤਾਂ ਉਸ ਦੇ ਵਿੱਚ ਜੋ ਚੇਂਜਸ ਆ ਰਹੇ ਹਨ, ਉਹ ਲਿਖਣੇ ਹਨ। ਅੱਗੇ ਗਣਿਤ, ਵਿਸ਼ਾਵਾਰ ਪ੍ਰੋਜੈਕਟ ਵਰਕ। ਵੱਖ-ਵੱਖ ਪੌਦਿਆਂ ਦੇ ਚਾਰ ਤਰ੍ਹਾਂ ਦੇ ਪੱਤੇ ਇਕੱਠੇ ਕਰੋ। ਉਹਨਾਂ ਨੂੰ ਵੱਖ-ਵੱਖ ਰੱਖ ਕੇ ਚਾਰ ਢੇਰ ਬਣਾਓ ਅਤੇ ਸਾਰੇ ਪੱਤਿਆਂ ਦੇ ਢੇਰ ਅਨੁਸਾਰ ਗਿਣਤੀ ਕਰੋ। ਚਾਰਾਂ ਤਰ੍ਹਾਂ ਦੇ ਪੱਤਿਆਂ ਨੂੰ ਕਾਪੀ 'ਤੇ ਰੱਖ ਕੇ ਟਰੇਸਿੰਗ ਕਰੋ ਅਤੇ ਉਹਨਾਂ ਵਿੱਚ ਰੰਗ ਭਰੋ। ਹਰ ਚਿੱਤਰ ਹੇਠ ਪੱਤਿਆਂ ਦੀ ਗਿਣਤੀ ਲਿਖੋ ਅਤੇ ਵੇਖੋ ਕਿ ਕਿਹੜੇ ਤਰ੍ਹਾਂ ਦੇ ਪੱਤਿਆਂ ਦੀ ਗਿਣਤੀ ਸਭ ਤੋਂ ਘੱਟ ਹੈ ਅਤੇ ਕਿਹੜੇ ਤਰ੍ਹਾਂ ਦੇ ਪੱਤਿਆਂ ਦੀ ਗਿਣਤੀ ਸਭ ਤੋਂ ਵੱਧ ਹੈ। ਤਾਂ ਗਣਿਤ ਦਾ ਪ੍ਰੋਜੈਕਟ ਇਹ ਹੈ ਕਿ ਅਲੱਗ-ਅਲੱਗ ਪੌਦਿਆਂ ਦੇ ਚਾਰ ਤਰ੍ਹਾਂ ਦੇ ਪੱਤੇ ਇਕੱਠੇ ਕਰੋ। ਹੁਣ ਉਹਨਾਂ ਨੂੰ ਤੁਸੀਂ ਢੇਰ ਲਗਾ ਲਓ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਇੱਕ ਸਾਈਡ ਦੇ ਉੱਤੇ ਇੱਕ ਪੱਤਾ, ਦੂਜੀ ਸਾਈਡ ਦੇ ਉੱਤੇ ਦੂਜੇ ਪੱਤੇ ਵਾਲੇ। ਤਾਂ ਉਸ ਤੋਂ ਬਾਅਦ ਉਹਨਾਂ ਦੀ ਟਰੇਸਿੰਗ ਕਰ ਲਓ ਆਪਣੀ ਕਾਪੀ ਦੇ ਉੱਤੇ ਅਤੇ ਉਸ ਤੋਂ ਬਾਅਦ ਉਹਦੇ ਵਿੱਚ ਰੰਗ ਵੀ ਭਰ ਦਿਓ। ਤਾਂ ਲਾਸਟ ਵਿੱਚ ਉਹਨਾਂ ਦੀ ਗਿਣਤੀ ਲਿਖ ਦਿਓ, ਸਭ ਤੋਂ ਵੱਧ ਅਤੇ ਸਭ ਤੋਂ ਘੱਟ ਵੀ ਲਿਖ ਦਿਓ ਕਿਹੜੇ ਵਾਲੇ ਵਿੱਚ ਹਨ। ਹੁਣ ਪੱਤਿਆਂ ਦੀ ਗਿਣਤੀ ਕਾਪੀ ਵਿੱਚ ਲਿਖੋ, ਇਹ ਲਿਖ ਸਕਦੇ ਹੋ। ਸਾਰੇ ਪੱਤਿਆਂ ਦੀ ਕੁੱਲ ਗਿਣਤੀ ਲਿਖੋ, ਇਹ ਵੀ ਕਿ ਟੋਟਲ ਪੱਤੇ ਕਿੰਨੇ ਹਨ ਸਾਰੇ ਮਿਲਾ ਕੇ। ਸਾਰੇ ਪੱਤਿਆਂ ਨੂੰ ਮਿਲਾ ਕੇ ਪੱਤਿਆਂ ਨੂੰ ਚਾਰ ਬਰਾਬਰ ਬਰਾਬਰ ਭਾਗਾਂ ਵਿੱਚ ਵੰਡੋ ਅਤੇ ਉਸ ਦਾ ਗੁਣਾ ਰੂਪ ਕਾਪੀ ਵਿੱਚ ਲਿਖੋ। ਅੱਗੇ ਅੰਗਰੇਜ਼ੀ, ਵਿਸ਼ਾਵਾਰ project work, alphabet collage. Collect the pictures related to English alphabet from newspaper, magazines or old books. Paste them on a waste page, newspaper or calendar. Your collage is ready. Show it to your family and friends. Click a photo of your collage and share it with your teacher. ਤਾਂ ਦੇਖੋ, ਹੁਣ ਇੰਗਲਿਸ਼ ਅਲਫਾਬੈਟ ਲੈਣੇ ਤੁਹਾਨੂੰ ਦੇਖਣੇ ਹਨ ਕਿੱਥੋਂ ਕਿੱਥੋਂ, ਨਿਊਜ਼ਪੇਪਰ ਤੋਂ, ਮੈਗਜ਼ੀਨਸ ਤੋਂ, ਓਲਡ ਬੁੱਕਸ ਤੋਂ। ਕਈ ਗੇਮਸ ਦਿੱਤੇ ਹੁੰਦੇ ਹਨ ਜਿੱਥੇ ਲੈਟਰਸ ਹੁੰਦੇ ਹਨ, ਤਾਂ ਉਹ ਦੇਖ ਸਕਦੇ ਹੋ। ਉਸ ਤੋਂ ਬਾਅਦ ਉਸਨੂੰ ਇੱਕ ਵੇਸਟ ਪੇਜ ਜਾਂ ਨਿਊਜ਼ਪੇਪਰ ਜਾਂ ਕੈਲੰਡਰ ਦੇ ਉੱਤੇ ਪੇਸਟ ਕਰ ਲਓ ਅਤੇ ਉਸ ਤੋਂ ਬਾਅਦ ਇਸ ਨੂੰ ਤੁਸੀਂ ਆਪਣੇ ਟੀਚਰ ਨਾਲ ਸਾਂਝਾ ਕਰ ਦੇਣਾ ਫੋਟੋ ਰਾਹੀਂ। ਮਾਤਾ ਪਿਤਾ ਸਾਹਿਬਾਨ ਲਈ ਵਿਸ਼ੇਸ਼ ਸੁਝਾਅ: ਦਿੱਤੀਆਂ ਗਈਆਂ ਅਭਿਆਸ ਸ਼ੀਟਾਂ ਨੂੰ ਅਧਿਆਪਕ ਸਾਹਿਬਾਨ ਦੁਆਰਾ ਦੱਸੇ ਅਨੁਸਾਰ ਕਾਪੀ ਵਿੱਚ ਹੱਲ ਕਰਨ ਲਈ ਬੱਚਿਆਂ ਨੂੰ ਪ੍ਰੇਰਿਤ ਕਰਨਾ। ਬੱਚੇ ਦੁਆਰਾ ਕੀਤੇ ਗਏ ਕੰਮ ਨੂੰ ਸੰਬੰਧਿਤ ਅਧਿਆਪਕ ਸਾਹਿਬਾਨ ਨਾਲ ਸਾਂਝਾ ਕਰਨਾ। ਮਹੀਨੇ ਦੌਰਾਨ ਮਾਤਾ ਪਿਤਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬੱਚਿਆਂ ਨੂੰ ਖਾਣਾ ਖਾਣ ਤੋਂ ਬਾਅਦ ਖਾਣੇ ਦੇ ਬਰਤਨ ਧੋਣ ਅਤੇ ਹੱਥੀਂ ਕੰਮ ਕਰਨ ਦੇ ਮਹੱਤਵ ਨੂੰ ਜ਼ਰੂਰ ਦੱਸਣ। ਤਾਂ ਹੁਣ ਇਹ ਸਾਰਾ ਸੋਲਵ ਕੀਤਾ ਮੈਂਨੇ। ਵਿਸ਼ਾ ਪੰਜਾਬੀ। ਮਾਸੀ ਜੀ ਨੇ ਮੈਨੂੰ ਇੱਕ ਛੋਟਾ ਪੌਦਾ ਦਿੱਤਾ। ਮੈਂ ਉਸ ਨੂੰ ਆਪਣੇ ਖਿੜਕੀ ਨੇੜੇ ਰੱਖ ਦਿੱਤਾ। ਜਦੋਂ ਮੈਂ ਸਵੇਰੇ ਉੱਠੀ ਤਾਂ ਉਹ ਹੈ ਨਹੀਂ। ਮੈਂ ਉਸ ਨੂੰ ਥੋੜ੍ਹਾ ਜਿਹਾ ਪਾਣੀ ਦਿੱਤਾ। ਤਾਂ ਜਦੋਂ ਉਸ ਨੂੰ ਕੁਝ ਦੇਰ ਬਾਅਦ ਫਿਰ ਦੇਖਿਆ, ਮੈਂ ਉਸ ਨੂੰ ਕਿਹਾ, ਕਿੰਨਾ ਖੁਸ਼ ਲੱਗ ਰਿਹਾ ਹੈ। ਸ਼ਾਇਦ ਤਾਂਹੀਓ ਮੰਮੀ ਮੈਨੂੰ ਹਰ ਰੋਜ਼ ਨਵ੍ਹਾਉਂਦੀ ਹੈ। ਦਿੱਤੀ ਹੋਈ ਤਸਵੀਰ ਦੇਖ ਕੇ ਪੰਜ ਸ਼ਬਦ ਲਿਖੋ। ਬੱਚੀ, ਪੌਦਾ, ਗਮਲਾ, ਤਿਤਲੀ, ਫੁੱਲ। ਸੈਕਿੰਡ, ਦਿੱਤੀ ਗਏ ਅੱਖਰ ਤੋਂ ਸ਼ਬਦ ਬਣਾਓ। ਤਾਂ ਹਾਏ ਤੋਂ ਹਾਰ, ਹਾਥੀ, ਹੱਡੀ, ਹੱਥ, ਹੱਸਣਾ। ਦੱਦੇ ਅੱਖਰ ਦੀ ਮੁਹਾਰਨੀ ਲਿਖੋ। ਤਾਂ ਇਹ ਸਾਰੀ ਲਿਖੀ ਹੋਈ ਹੈ, ਤੁਸੀਂ ਵੀਡੀਓ ਪਾਸ ਕਰਕੇ ਦੇਖ ਸਕਦੇ ਹੋ। ਅੱਗੇ ਸੋਚੋ ਤੇ ਲਿਖੋ। ਦੇਰ, ਬੇਰ, ਢੇਰ, ਪਾਣੀ, ਰਾਣੀ, ਹਾਣੀ, ਛੋਟਾ, ਮੋਟਾ, ਸੋਟਾ। ਅੱਗੇ ਫਿਫਥ, ਦਿੱਤੇ ਗਏ ਸ਼ਬਦਾਂ ਵਿੱਚ ਆਵਾਜ਼ਾਂ ਨੂੰ ਵੱਖ ਵੱਖ ਕਰੋ। ਤਾਂ ਪੈਦਾ, ਪੈ ਤੇ ਦਾ, ਖੁਸ਼, ਖੂ ਤੇ ਸ਼, ਥੋੜ੍ਹਾ, ਥੋ ਤੇੜਾ। ਹੁਣ ਸਹੀ ਧੁਨੀ ਚੁਣ ਕੇ ਖਾਲੀ ਥਾਂ ਭਰੋ। ਖਿੜ ਕੀ, ਕੱਕੇ ਬਿਹਾਰੀ ਕੀ, ਹਾਹੇ ਅਤੇ ਅੱਧੇ ਸੱਸਾ ਹੱਸ, ਦੱਦੇ ਕੰਨਾ ਦਾ ਹੱਸਦਾ, ਨੇੜੇ, ਰਾੜੇ ਲਾਵਾਂ ੜੇ, ਸੱਸਾ ਵਾਵੇ ਲਾਵਾਂ ਵੇ ਰਾਰਾ ਸਵੇਰ। ਅੱਗੇ ਸੈਵਨਥ, ਪੌਦੇ ਦੀ ਤਸਵੀਰ ਬਣਾ ਕੇ ਰੰਗ ਭਰੋ ਅਤੇ ਉਸ ਬਾਰੇ ਕੁਝ ਸ਼ਬਦ ਵਾਕ ਲਿਖੋ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਪੌਦੇ ਦੀ ਤਸਵੀਰ ਬਣਾ ਦਿੱਤੀ ਹੈ ਅਤੇ ਜੋ ਸ਼ਬਦ ਲਿਖੇ ਹਨ ਉਹ ਹਨ: ਪੇੜ ਪੌਦੇ ਸਾਡੇ ਲਈ ਬਹੁਤ ਜ਼ਰੂਰੀ ਹਨ। ਇਹ ਸਾਨੂੰ ਆਕਸੀਜਨ, ਫਲ, ਫੁੱਲ ਅਤੇ ਭੋਜਨ ਦਿੰਦੇ ਹਨ। ਤਾਂ ਅੱਗੇ ਆਪਣੇ ਪਰਿਵਾਰਿਕ ਮੈਂਬਰਾਂ ਤੋਂ ਪਤਾ ਕਰੋ ਅਤੇ ਪੌਦੇ ਦੇ ਵੱਖ-ਵੱਖ ਭਾਗਾਂ ਦੇ ਨਾਮ ਲਿਖੋ। ਤਾਂ ਜੜ੍ਹ, ਫੁੱਲ, ਪੱਤੇ, ਤਣਾ, ਫੁੱਲ, ਫਲ। ਹੁਣ ਪ੍ਰੋਜੈਕਟ, ਆਪਣੇ ਪਰਿਵਾਰਿਕ ਮੈਂਬਰਾਂ ਦੀ ਸਹਾਇਤਾ ਨਾਲ ਇੱਕ ਪੌਦਾ ਲਗਾਓ ਅਤੇ ਉਸ ਵਿੱਚ ਆ ਰਹੀਆਂ ਤਬਦੀਲੀਆਂ ਨੋਟ ਕਰੋ। ਇਹ ਮੈंने ਤੁਹਾਨੂੰ ਸਭ ਨੂੰ ਸਮਝਾਤਾ ਸੀ, ਬਸ ਉਸ ਨੂੰ ਲਿਖ ਦੇਣਾ ਹੈ। ਤਾਂ 1 ਤਰੀਕ ਨੂੰ ਪੌਦਾ ਲਗਾ ਲਿਓ। ਅੱਗੇ ਹੁਣ ਕਬੂਤਰ। ਸੁਮਨ ਨੇ ਸੁਪਨੇ ਵਿੱਚ ਇੱਕ ਕਬੂਤਰ ਦੇਖਿਆ। ਉਹ ਖਾਣੇ ਦੀ ਭਾਲ ਵਿੱਚ ਸੀ। ਉਦੋਂ ਹੀ ਇੱਕ ਲੜਕੀ ਕਬੂਤਰ ਨੂੰ ਮਿਲੀ। ਲੜਕੀ ਨੇ ਕਬੂਤਰ ਨੂੰ ਖਾਣ ਦੇ ਲਈ ਕੁਝ ਦਾਣੇ ਦਿੱਤੇ। ਕੱਟ। ਇੱਕ ਦਾਣਾ ਬਹੁਤ ਸਖਤ ਸੀ। ਕਬੂਤਰ ਦੇ ਦੰਦ ਦੁਖਣ ਲੱਗੇ। ਦਰਦ ਨਾਲ ਚੀਕਦਾ ਹੋਇਆ ਸੁਮਨ ਦੀ ਅੱਖ ਖੁੱਲ੍ਹ ਗਈ। ਮੰਮੀ ਨੇ ਸੁਮਨ ਨੂੰ ਪੁੱਛਿਆ, ਕੀ ਹੋਇਆ? ਸੁਮਨ ਸੋਚਾਂ ਵਿੱਚ ਪੈ ਗਈ। ਕੁਝ ਸਮੇਂ ਬਾਅਦ ਸੁਮਨ ਬੋਲੀ, ਕੁਝ ਨਹੀਂ ਮੰਮੀ, ਮੈਂ ਤਾਂ ਸੁਪਨਾ ਦੇਖ ਰਹੀ ਸੀ। ਦਿੱਤੀ ਹੋਈ ਤਸਵੀਰ ਦੇਖ ਕੇ ਪੰਜ ਸ਼ਬਦ ਲਿਖੋ। ਕੁੜੀ, ਕਬੂਤਰ, ਬੱਦਲ, ਪੌਦਾ, ਦਰਵਾਜ਼ਾ। ਸੈਕਿੰਡ, ਦਿੱਤੇ ਗਏ ਅੱਖਰ ਤੋਂ ਸ਼ਬਦ ਬਣਾਓ। ਤਾਂ ਕੱਕਾ ਕੁਝ, ਕਬੂਤਰ, ਕੇਕ, ਕੁੜੀ, ਕੱਪ। ਅੱਗੇ ਹੈ ਥਰਡ, ਤੱਤੇ ਅੱਖਰ ਦੀ ਮੁਹਾਰਨੀ ਲਿਖੋ। ਤਾਂ ਇਹ ਤੁਸੀਂ ਲਿਖ ਸਕਦੇ ਹੋ, ਆਹ ਦੇਖੀ ਲਿਖੀ ਹੋਈ ਹੈ, ਇਸ ਨੂੰ ਹੀ ਕਾਪੀ ਕਰ ਲਵੋ। ਫੋਰਥ, ਸੋਚੋ ਤੇ ਲਿਖੋ। ਦਾਣਾ, ਗਾਣਾ, ਜਾਣਾ, ਦੰਦ, ਕੰਧ, ਬੰਦ, ਦਰਦ, ਕਰਦ, ਦਰਦ। ਅੱਗੇ ਹੈ ਪੰਜਵਾਂ, ਦਿੱਤੇ ਗਏ ਸ਼ਬਦਾਂ ਵਿੱਚ ਆਵਾਜ਼ਾਂ ਨੂੰ ਵੱਖ-ਵੱਖ ਕਰੋ। ਦਾ ਦਾਣੇ, ਦਾ ਣੇ, ਭਾਲ, ਭਾਲ, ਚੀਖਦੇ, ਚੀਖ ਦੇ। ਪਹਿਲਾਂ ਚੀ, ਫਿਰ ਖ, ਫਿਰ ਦੇ। ਅੱਗੇ ਹੈ ਛੇਵਾਂ, ਸਹੀ ਧੁਨੀ ਚੁਣ ਕੇ ਖਾਲੀ ਥਾਂ ਭਰੋ। ਲੱਲਾ ਰਾੜਾ ਕਾਕੇ ਬਿਹਾਰੀ ਕੀ, ਲੜਕੀ, ਲੱਲੇ ਸੌਰੀ ਸੱਸੇ ਔਂਕੜ ਸੂ ਪੱਪਾ ਨੰਨੇ ਕੰਨਾ ਨਾ ਸੁਪਨਾ, ਖੱਖੇ ਕੰਨਾ ਖਾ, ਨਾਣੇ ਲਾਵਾਂ ਲੈ ਖਾਣੇ, ਦੱਦੇ ਲਾਵਾਂ ਦੇ, ਖੱਖੇ ਸਿਹਾਰੀ ਖੀ, ਐੜੇ ਕੰਨਾ ਆ ਦੇਖਿਆ। ਸੈਵਨਥ, ਕਿਸੇ ਪੰਛੀ ਦੀ ਤਸਵੀਰ ਬਣਾ ਕੇ ਰੰਗ ਭਰੋ ਅਤੇ ਉਸ ਬਾਰੇ ਕੁਝ ਸ਼ਬਦ ਜਾਂ ਦੋ ਵਾਕ ਲਿਖੋ। ਤਾਂ ਦੇਖੋ, ਇਹ ਤੁਸੀਂ ਦੇਖ ਸਕਦੇ ਹੋ, ਮੈंने ਪੰਛੀ ਦੀ ਤਸਵੀਰ ਬਣਾ ਦਿੱਤੀ ਹੈ। ਇਸ ਦੇ ਬਾਰੇ ਜੋ ਦੋ ਵਾਕ ਲਿਖਣੇ ਹਨ ਉਹ ਹਨ: ਪੰਛੀ ਆਕਾਰ ਵਿੱਚ ਛੋਟੇ ਹੁੰਦੇ ਹਨ ਅਤੇ ਇਹ ਆਕਾਸ਼ ਵਿੱਚ ਉੱਡਦੇ ਹਨ। ਇਹ ਆਲ੍ਹਣਿਆਂ ਵਿੱਚ ਰਹਿੰਦੇ ਹਨ। ਤਾਂ ਅੱਗੇ ਹੈ ਪੰਛੀ ਸ਼ਬਦ ਤੋਂ ਪੜ੍ਹ ਕੇ ਤੁਹਾਡੇ ਦਿਮਾਗ ਵਿੱਚ ਜੋ ਜੋ ਆਉਂਦਾ ਹੈ ਉਹ ਲਿਖੋ। ਤੇ ਜਿਵੇਂ ਚੁੰਝ, ਖੰਭ, ਤਾਂ ਚਹਿਚਹਾਟ, ਆਲ੍ਹਣਾ, ਉਡਾਰੀ। ਅੱਗੇ ਪ੍ਰੋਜੈਕਟ, ਆਪਣੇ ਘਰ ਦੀ ਰਸੋਈ ਵਿੱਚ ਪਏ ਸਮਾਨ ਦੀ ਸੂਚੀ ਬਣਾਓ ਅਤੇ ਸੰਬੰਧਿਤ ਤਸਵੀਰ ਬਣਾਓ। ਤਾਂ ਦੇਖੋ, ਪਲੇਟ, ਗਲਾਸ, ਐਵੇਂ ਹੀ ਜੋ ਭਾਂਡੇ ਹਨ ਉਹਨਾਂ ਦੀ ਬਣਾ ਸਕਦੇ ਹੋ ਤੁਸੀਂ। ਤਾਂ ਦੇਖੋ, ਵਿਸ਼ਾ ਹੁਣ ਗਣਿਤ ਆ ਚੁੱਕਿਆ ਹੈ। ਤਾਂ ਤਸਵੀਰ ਵਿੱਚ ਤੁਹਾਨੂੰ ਕੀ ਕੀ ਦਿਖਾਈ ਦੇ ਰਿਹਾ ਹੈ? ਚਮਚੇ, ਗਲਾਸ, ਖਾਲੀ ਕੌਲੀ, ਥਾਲੀ, ਕੌਲੀ। ਅੱਗੇ ਤਸਵੀਰ ਦੇਖ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਗਲਾਸਾਂ ਦੀ ਗਿਣਤੀ 8, ਥਾਲੀਆਂ ਦੀ ਗਿਣਤੀ 7, ਕੌਲੀਆਂ ਦੀ ਗਿਣਤੀ 4 ਤੇ ਚਮਚਿਆਂ ਦੀ ਗਿਣਤੀ 5। ਥਰਡ, ਗਲਾਸ ਅਤੇ ਥਾਲੀਆਂ ਵਿੱਚੋਂ ਕਿਸ ਵਸਤੂ ਦੀ ਗਿਣਤੀ ਵੱਧ ਹੈ? ਤਾਂ ਗਲਾਸਾਂ ਦੀ, ਅਤੇ ਕਿੰਨੀ ਵੱਧ ਹੈ? ਤਾਂ 1। ਅੱਗੇ ਚਮਚਿਆਂ ਅਤੇ ਕੌਲੀਆਂ ਵਿੱਚ ਕਿਸ ਵਸਤੂ ਦੀ ਗਿਣਤੀ ਘੱਟ ਹੈ? ਕੌਲੀਆਂ ਦੀ। ਕਿੰਨੀ ਘੱਟ ਹੈ? 1। 5, ਸਾਰੀਆਂ ਵਸਤੂਆਂ ਵਿੱਚੋਂ ਸਭ ਤੋਂ ਵੱਧ ਕਿਹੜੀ ਵਸਤੂ ਦੀ ਗਿਣਤੀ ਹੈ? ਗਿਲਾਸ। ਅਤੇ ਸਾਰੀਆਂ ਵਸਤੂਆਂ ਵਿੱਚੋਂ ਸਭ ਤੋਂ ਘੱਟ ਕਿਹੜੀ ਵਸਤੂ ਦੀ ਗਿਣਤੀ ਹੈ? ਕੌਲੀਆਂ। ਅੱਗੇ ਚੱਲਦੇ ਹਾਂ, ਸੱਤਵਾਂ, 4, 7 ਤੇ 8 ਦਿੱਤੇ ਅੰਕਾਂ ਵਿੱਚੋਂ ਕੋਈ ਦੋ ਅੰਕਾਂ ਨਾਲ ਦੋ ਅੰਕੀ ਸੰਖਿਆਵਾਂ ਬਣਾਓ। ਤਾਂ 47, 74, 78, 87, 48, 84 ਸਾਰੇ ਲਿਖ ਦਿੱਤੇ ਹਨ। ਬਣੀਆਂ ਸੰਖਿਆਵਾਂ ਵਿੱਚ ਸਭ ਤੋਂ ਵੱਡੀ 84 ਹੈ ਅਤੇ ਸਭ ਤੋਂ ਛੋਟੀ 47 ਹੈ। ਤਾਂ ਬਣੀਆਂ ਸੰਖਿਆਵਾਂ ਨੂੰ ਵਾਧੇ ਕ੍ਰਮ ਵਿੱਚ ਰੱਖਦੇ ਹੋਏ ਤੀਜੇ ਨੰਬਰ 'ਤੇ ਕਿਹੜੀ ਸੰਖਿਆ ਆਵੇਗੀ? ਤਾਂ ਇਹ ਵਾਧੇ ਕ੍ਰਮ ਵਿੱਚ ਲਿਖ ਦਿੱਤੇ ਹਨ। ਹੁਣ ਤੀਜੇ ਨੰਬਰ 'ਤੇ ਆਵੇਗੀ 74। ਹੁਣ ਥਰਡ, ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਅਤੇ ਛੋਟੀ ਸੰਖਿਆ ਦਾ ਜੋੜ ਅਤੇ ਅੰਤਰ ਪਤਾ ਕਰੋ। ਤਾਂ 84 ਪਲੱਸ 47 ਕਿੰਨਾ ਦੇਵੇਗਾ? 131। ਵੈਸੇ ਦੋ ਅੰਕਾਂ ਦੀ ਬਣੀ ਵੱਡੀ ਸੰਖਿਆ ਹੈ, ਤਾਂ ਦੋ ਅੰਕਾਂ ਦੀ ਬਣੀ ਵੱਡੀ ਸੰਖਿਆ ਹੈ 84 ਅਤੇ ਜੋ ਦੂਜੀ ਹੈ ਉਹ 47 ਹੈ। ਤਾਂ 84 ਪਲੱਸ 47 131 ਅਤੇ 84 ਮਾਈਨਸ 47 37। ਤਾਂ ਅੱਗੇ ਚੱਲਦੇ ਅੱਠਵਾਂ, ਉਪਰੋਕਤ ਤਸਵੀਰ ਵਿੱਚ ਦਿਖਾਏ ਗਲਾਸਾਂ ਦੀ ਗਿਣਤੀ ਅਨੁਸਾਰ ਦੋ ਦੋ ਦੇ ਸਮੂਹ ਵਿੱਚ ਵੰਡਦੇ ਹੋਏ ਗਲਾਸਾਂ ਦੇ ਚਿੱਤਰ ਬਣਾਓ ਤੇ ਸਮੂਹਾਂ ਦਾ ਜੋੜ ਪਤਾ ਕਰੋ। ਤਾਂ ਚਾਰ ਸਮੂਹ ਬਣ ਜਾਣਗੇ, ਦੋ ਦੋ ਹਰ ਇੱਕ ਸਮੂਹ ਦੇ ਵਿੱਚ ਹੋਣਗੇ। ਨੌਵਾਂ, ਹੇਠ ਦਿਖਾਏ ਸਮੂਹਾਂ ਦੇ ਜੋੜ ਨੂੰ ਗੁਣਾ ਰੂਪ ਵਿੱਚ ਲਿਖੋ। ਤਾਂ ਇੱਥੇ ਦੋ ਦੋ ਗਲਾਸ ਹਨ ਤਿੰਨ ਵਾਰ, ਤਾਂ 2 ਗੁਣਾ 3। ਹੇਠਾਂ ਦਿੱਤੀ ਦਿਖਾਈ ਗਈ ਤਸਵੀਰ ਜੇਕਰ ਹਰੇਕ ਥਾਲੀ ਵਿੱਚ ਦੋ ਲੱਡੂ ਰੱਖੇ ਜਾਣ ਤਾਂ ਕਿੰਨੇ ਲੱਡੂਆਂ ਦੀ ਲੋੜ ਹੋਵੇਗੀ? 2 ਪਲੱਸ 2 ਪਲੱਸ 2 ਪਲੱਸ 2 ਪਲੱਸ 2, ਤਾਂ ਇਹ ਕਿੰਨੇ ਆ ਜਾਣਗੇ? 10। 11ਵਾਂ ਪ੍ਰਸ਼ਨ ਹੈ, 4, 7 ਅਤੇ 8 ਅੰਕਾਂ ਨਾਲ ਤਿੰਨ ਅੰਕੀ ਸੰਖਿਆਵਾਂ ਬਣਾਓ, ਅੰਕਾਂ ਵਿੱਚ ਅਤੇ ਸ਼ਬਦਾਂ ਵਿੱਚ ਲਿਖੋ। ਤਾਂ ਇਹ ਸਾਰੀ ਸੰਖਿਆਵਾਂ ਬਣਾ ਦਿੱਤੀਆਂ ਹਨ: 478, 487, 748, 8 784, 847, 874। ਹੁਣ ਬਣੀ ਸੰਖਿਆ ਵਿੱਚ ਸਭ ਤੋਂ ਵੱਡੀ 874 ਅਤੇ ਸਭ ਤੋਂ ਛੋਟੀ 478 ਹੈ। ਬਣੀਆਂ ਸੰਖਿਆਵਾਂ ਦਾ ਵਾਧਾ ਕ੍ਰਮ ਲਿਖੋ। ਤਾਂ 478, 487, 748, 784, 847 ਅਤੇ 874।
ਥਰਡ, ਬਣੀਆਂ ਸੰਖਿਆਵਾਂ ਦਾ ਘਟਦਾ ਕ੍ਰਮ ਲਿਖੋ। ਤਾਂ ਇਸ ਦਾ ਹੀ ਪੁੱਠਾ ਕਰਕੇ ਘਟਦਾ ਕ੍ਰਮ ਆ ਜਾਵੇਗਾ। ਤਿੰਨ ਅੰਕਾਂ ਦੀ ਬਣੀ ਵੱਡੀ ਸੰਖਿਆ ਨੂੰ 4 ਨਾਲ ਭਾਗ ਕਰੋ, ਤਾਂ ਇਸ ਨੂੰ 4 ਦੇ ਨਾਲ ਡਿਵਾਈਡ ਕਰ ਦੇਣਾ, ਕਿੰਨਾ ਆ ਜਾਵੇਗਾ? 218.5। ਅੱਗੇ ਹੁਣ ਭਾਗ ਕਰੋ, 763 ਡਿਵਾਈਡਡ ਬਾਈ 6, ਤਾਂ ਇਹ ਕਰ ਦਿੱਤਾ, 127 ਆ ਗਿਆ ਤੇ ਨੀਚੇ 1 ਬਚ ਗਿਆ। 847 ਡਿਵਾਈਡ ਬਾਈ 5, ਤਾਂ ਇਸ ਨੂੰ ਕਰ ਦੇਣਾ, ਨੀਚੇ 2 ਬਚ ਗਿਆ ਤੇ ਉੱਪਰ ਆ ਗਿਆ 169। ਅੱਗੇ 11ਵਾਂ, ਨਵਨੀਤ ਦੇ ਕੋਲ ਕੁੱਲ 224 ਰੁਪਏ ਹਨ। ਉਸਨੇ 150 ਰੁਪਏ ਨਵਨੀਤ ਨੂੰ ਦੇ ਦਿੱਤੇ। ਹੁਣ ਉਹਨਾਂ ਕੋਲ ਕਿੰਨੇ ਰੁਪਏ ਰਹਿ ਗਏ? ਤਾਂ ਨਵਨੀਤ ਦੇ ਪਿਤਾ ਜੀ ਕੋਲ 624 ਰੁਪਏ ਸੀ, ਉਹਨਾਂ ਨੇ 150 ਤੋਂ 1 ਰੁਪਇਆ ਘੱਟ ਨਵਨੀਤ ਨੂੰ ਦੇ ਦਿੱਤੇ, ਤਾਂ ਕਿੰਨੇ ਬਚੇ? ਤਾਂ ਮਾਈਨਸ ਕਰਕੇ ਪਤਾ ਚੱਲ ਜਾਵੇਗਾ। ਮਾਈਨਸ ਕਰ ਦਿੱਤਾ, ਬਿਲਕੁਲ ਲੈਫਟ ਸਾਈਡ ਦੇ ਉੱਤੇ ਦੇਖੋ ਤਾਂ ਇਹ 475 ਆ ਗਿਆ। 14ਵਾਂ ਪ੍ਰਸ਼ਨ, ਗਗਨ ਕੋਲ 642 ਰੁਪਏ ਪੌਦੇ ਹਨ। ਜੇਕਰ ਉਹ ਇਹਨਾਂ ਪੌਦਿਆਂ ਨੂੰ ਆਪਣੇ ਪੰਜ ਦੋਸਤਾਂ ਵਿੱਚ ਬਰਾਬਰ ਬਰਾਬਰ ਵੰਡਦਾ ਹੈ, ਤਾਂ ਇੱਕ ਦੋਸਤ ਨੂੰ ਕਿੰਨੇ ਪੌਦੇ ਮਿਲਣਗੇ? ਤਾਂ 642 ਨੂੰ 5 ਦੇ ਨਾਲ ਡਿਵਾਈਡ ਕਰ ਦਿੰਦੇ ਹਾਂ, ਨੀਚੇ 2 ਬਚ ਜਾਣਗੇ ਤੇ ਉੱਪਰ 128 ਆ ਜਾਵੇਗਾ। 15ਵਾਂ, ਤੁਹਾਡੇ ਕੋਲ 27 ਫੁੱਲ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ 63 ਫੁੱਲ ਹੋ ਜਾਣ, ਤਾਂ ਤੁਹਾਨੂੰ ਹੋਰ ਕਿੰਨੇ ਫੁੱਲ ਚਾਹੀਦੇ ਹਨ? ਤਾਂ 63 ਵਿੱਚੋਂ 27 ਮਾਈਨਸ ਕਰ ਦੇਣੇ ਹਨ, 36 ਆ ਜਾਵੇਗਾ ਤੁਹਾਡਾ ਉੱਤਰ। ਹੁਣ ਆ ਚੁੱਕੇ ਹਨ ਕੈਪੀਟਲ ਲੈਟਰਸ, ਤਾਂ ਇਹ ਤੁਸੀਂ ਸਾਰੇ ਦੇਖ ਸਕਦੇ ਹੋ। ਸਾਊਂਡ ਏ, ਇਹ ਪੜ੍ਹਨੇ ਹਨ ਤੁਹਾਨੂੰ, ਅਤੇ ਲਾਸਟ ਵਿੱਚ ਇਹ ਅਤੇ ਉਸ ਤੋਂ ਬਾਅਦ ਈ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।